ਪੰਜਾਬ ਦੇ ਇਸ ਪਿੰਡ ਨੂੰ ਲਗਭਗ ਸਾਰੇ ਘਰਾਂ ਨੂੰ ਤਾਲੇ ਲੱਗ ਚੁੱਕੇ ਨੇ। ਇਸ ਪਿੰਡ ਦੇ ਵਿੱਚ ਕੋਈ ਵੀ ਨੌਜਵਾਨ ਤੁਹਾਨੂੰ ਨਹੀਂ ਦਿਸੇਗਾ। ਜਿਹੜੀਆਂ ਗਲੀਆਂ ਦੇ ਵਿੱਚ ਕਦੀ ਰੌਣਕ ਹੁੰਦੀ ਸੀ, ਜਿਹੜੀਆਂ ਗਲੀਆਂ ਦੇ ਵਿੱਚ ਕਦੀ ਬੱਚੇ ਖੇਡਦੇ ਹੁੰਦੇ ਸੀ, ਟਹਿਲਦੇ ਹੁੰਦੇ ਸੀ, ਪਰ ਅੱਜ ਤੁਹਾਨੂੰ ਇਹ ਪਿੰਡ ਦੇ ਵਿੱਚ ਤਾਲਿਆਂ ਤੋਂ ਇਲਾਵਾ ਹੋਰ ਕੋਈ ਨਹੀਂ ਮਿਲਦਾ। ਸ਼ਾਹਕੋਟ ਦਾ ਇਹ ਬਿੱਲੀ ਵੜੈਚ ਪਿੰਡ ਹੈ, ਜਿਹੜਾ ਲਗਭਗ ਵਿਦੇਸ਼ਾਂ ਨੂੰ ਕੂਚ ਕਰ ਗਿਆ ਤੇ ਹੁਣ ਪਿੱਛੇ ਘਰਾਂ ਨੂੰ ਤਾਲੇ ਲਾ ਕੇ ਉਹਨਾਂ ਦੀ ਰਾਖੀ ਕਰਨ ਛੱਡ ਗਏ। ਇਸ ਪਿੰਡ ਦੀ ਖਾਸੀਅਤ ਇਹ ਹੈ ਕਿ ਗਲੀਆਂ ਬਹੁਤ ਸ਼ਾਨਦਾਰ ਬਣੀਆਂ ਨੇ, ਘਰ ਬੜੇ ਖੁੱਲ੍ਹੇ ਡੁੱਲੇ ਨੇ, ਪਰ ਘਰਾਂ ਦੇ ਵਿੱਚ ਰੌਣਕ ਲਾਉਣ ਵਾਲਾ ਕੋਈ ਵੀ ਨਹੀਂ ਰਿਹਾ। ਸਾਰੇ ਵਿਦੇਸ਼ਾਂ ਨੂੰ ਪੈਸੇ ਦੀ ਕਮਾਈ ਕਰਨ ਦੇ ਲਈ ਚਲੇ ਗਏ। ਵਿਦੇਸ਼ ਪੈਸਾ ਤਾਂ ਬਹੁਤ ਦੇ ਦਿੰਦਾ, ਪਰ ਪੈਸਾ ਦੇ ਕੇ ਤੁਹਾਡੇ ਕੋਲੋਂ ਬਹੁਤ ਕੁਝ ਖੋਹ ਲੈਂਦਾ ਹੈ। ਇਸ ਪਿੰਡ ਦੇ ਵਿੱਚ ਜਦੋਂ ਅਸੀਂ ਗਏ, ਇਸ ਪਿੰਡ ਦੇ ਵਿੱਚ ਬਹੁਤ ਪੁਰਾਣੇ ਪੁਰਾਣੇ ਘਰ ਬਣੇ ਨੇ ਅਤੇ ਬਹੁਤ ਸ਼ਾਨਦਾਰ ਵੀ ਨੇ, ਜਿਨ੍ਹਾਂ ਨੂੰ ਅਸੀਂ ਅੱਜ ਕੱਲ੍ਹ ਅੰਟੀਕ ਘਰ ਵੀ ਕਹਿ ਦਿੰਦੇ ਹਾਂ, ਪਰ ਉਹਨਾਂ ਘਰਾਂ ਦੇ ਵਿੱਚ ਰਹਿਣ ਵਾਲਾ ਕੋਈ ਨਹੀਂ ਸੀਗਾ। ਇਸ ਪਿੰਡ ਦੇ ਲੋਕਾਂ ਨੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਹੋਰ ਵੱਡੇ ਮੁਲਕਾਂ ਦੇ ਵਿੱਚ ਜਾ ਕੇ ਬਹੁਤ ਕਮਾਈ ਕੀਤੀ, ਉੱਥੇ ਪੰਜਾਬੀਆਂ ਦਾ ਨਾਮ ਰੌਸ਼ਨ ਕੀਤਾ, ਪਰ ਅਸੀਂ ਪਿੱਛੇ ਜੋ ਕੁਝ ਛੱਡ ਗਏ ਹਾਂ, ਇਹ ਕਦੀ ਵੀ ਸਾਨੂੰ ਹੁਣ ਦੁਬਾਰਾ ਵਾਪਸ ਨਹੀਂ ਮਿਲਣਾ। ਜਿਹੜੇ ਘਰਾਂ ਦੇ ਵਿੱਚ ਅਸੀਂ ਬਚਪਨ ਬਿਤਾਇਆ ਹੋਊਗਾ, ਜਿਹੜੇ ਘਰਾਂ ਦੇ ਵਿੱਚ ਅਸੀਂ ਰਹਿ ਕੇ ਮਾਂ ਦੇ ਹੱਥੋਂ ਰੋਟੀਆਂ ਖਾਧੀਆਂ ਹੋਣਗੀਆਂ, ਹੁਣ ਉਹ ਮੌਜ ਇਸ ਪਿੰਡ ਦੇ ਵਿੱਚ, ਇਸ ਘਰ ਦੇ ਵਿੱਚ ਕਦੀ ਵੀ ਨਹੀਂ ਮਿਲ ਸਕਦੀ। ਆਹ ਦੇਖੋ ਵੀ ਕਈ ਜਗ੍ਹਾ ਦੇ ਉੱਪਰ ਤਾਂ ਤਾਲੇ ਵੀ ਟੁੱਟ ਗਏ ਤੇ ਹੁਣ ਰੱਸੀਆਂ ਨਾਲ ਬੰਨ੍ਹਣਾ ਪੈ ਰਿਹਾ। ਜਦੋਂ ਇਸ ਪਿੰਡ 'ਚ ਗਏ ਸੀਗੇ ਤਾਂ ਇਸ ਪਿੰਡ ਦੇ ਵਿੱਚ ਸਾਨੂੰ ਸਾਰੇ ਬਜ਼ੁਰਗ ਮਿਲੇ। ਇਸ ਪਿੰਡ ਦਾ ਇੱਕ ਗੁਰਦੁਆਰਾ ਸਾਹਿਬ ਆ, ਉਹ ਬਹੁਤ ਜ਼ਿਆਦਾ ਵਧੀਆ ਬਣਿਆ ਅਤੇ ਬਹੁਤ ਇਤਿਹਾਸਕ ਗੁਰਦੁਆਰਾ ਛੇਵੀਂ ਪਾਤਸ਼ਾਹੀ ਦਾ। ਉੱਥੋਂ ਦੇ ਜਿਹੜੇ ਮੋਹਤਬਾਰ ਬੰਦੇ ਨੇ, ਉਹਨਾਂ ਨੇ ਸਾਨੂੰ ਸਾਰਾ ਕੁਝ ਦੱਸਿਆ ਵੀ ਇਹ ਸਾਡਾ ਪਿੰਡ ਬਹੁਤ ਇਤਿਹਾਸਕ ਆ, ਪਰ ਸਾਡੇ ਪਿੰਡ ਨੂੰ ਕਹਿ ਲਓ ਵੀ ਨਜ਼ਰ ਲੱਗ ਗਈ ਵੀ ਸਾਰੇ ਹੀ ਪੈਸੇ ਕਮਾਉਣ ਦੇ ਲਈ ਇਸ ਪਿੰਡੋਂ ਵਿਦੇਸ਼ਾਂ ਨੂੰ ਚਲੇ ਗਏ ਤੇ ਪਿੱਛੇ ਜੋ ਕੁਝ ਛੱਡ ਗਏ ਆ, ਅਸਲ ਵਿਰਾਸਤ, ਉਹ ਹੁਣ ਅਸੀਂ ਹਮੇਸ਼ਾ ਦੇ ਲਈ ਆਪਣੇ ਕੋਲੋਂ ਗਵਾ ਲਈ ਹੈ। ਪਿੰਡਾਂ ਦੇ ਵਿੱਚ ਕੋਠੀਆਂ ਤਾਂ ਬਹੁਤ ਵੱਡੀਆਂ ਵੱਡੀਆਂ ਨੇ, ਪਰ ਇਹਨਾਂ ਦੇ ਵਿੱਚ ਰਹਿਣ ਵਾਲਾ ਕੋਈ ਨਹੀਂ ਰਿਹਾ।